ਸਾਰਿਆਂ ਨੂੰ ਪਿਆਰ ਭਰਾ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲੇ ਮੈਂ Punjab ਪ੍ਰਦੇਸ਼ Congress ਕਮੇਟੀ ਤੇ ਆਪਣੇ ਅੰਮ੍ਰਿਤਸਰ ਦੇ ਸ਼ਹਿਰੀ ਤੇ ਦਿਹਾਤੀ ਦੇ ਪ੍ਰਧਾਨ ਤੇ ਇੱਥੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ Gurjeet Singh Aujla ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਅੱਜ ਇੱਥੇ ਦੀ ਮੀਡੀਆ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਸਾਰੇ ਬੜੇ ਪੁਰਾਣੇ ਦੋਸਤ ਨੇ ਮੇਰੇ, ਬਖਸ਼ੀ ਜੀ, ਬੱਸੀ ਜੀ, ਵਿਕਾਸ ਸੋਨੀ ਜੀ, ਮਿੱਠੂ ਮਦਾਨ ਜੀ ਤੇ ਹੋਰ ਸਾਰੇ ਮੰਨੇ ਪਰਮੰਨੇ ਸੱਜਣ ਜਿੰਨੇ ਵੀ Congress ਪਾਰਟੀ ਦੇ ਇੱਥੇ ਬੈਠੇ ਨੇ, ਮੈਂ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਗੱਲ ਦਰਅਸਲ ਇਹ ਹੈ, Congress ਪਾਰਟੀ ਨੇ, ਸ਼੍ਰੀ ਖਰਗੇ ਸਾਹਿਬ ਨੇ, Rahul Gandhi ਜੀ ਨੇ ਉਹਦੇ ਤੇ ਰਿਐਕਟ ਵੀ ਕੀਤਾ, ਉਹਦੇ ਤੇ ਸੀਬੀਆਈ ਦੀ ਜਾਂਚ ਚੱਲ ਰਹੀ ਹੈ, ਜਲਦੀ ਤੋਂ ਜਲਦੀ ਸਜ਼ਾ ਹੋਣੀ ਚਾਹੀਦੀ ਹੈ। ਔਰ ਖਾਲੀ ਕਲਕੱਤਾ ਹੀ ਕਿਉਂ, ਮੈਂ ਤੇ ਕਹਾਂਗਾ ਪੂਰੇ ਦੇਸ਼ 'ਚ ਇਹ ਕਾਨੂੰਨ ਆਉਣਾ ਚਾਹੀਦਾ। Maharashtra ਦੀ ਸਰਕਾਰ ਨੇ ਇੱਕ ਕਾਨੂੰਨ ਪਾਰਿਤ ਕੀਤਾ ਸੀਗਾ, ਸ਼ਕਤੀ ਕ੍ਰਿਮੀਨਲ ਐਕਟ। ਉਹ ਸ਼ਕਤੀ ਕ੍ਰਿਮੀਨਲ ਐਕਟ ਵਿੱਚ ਲਿਖਿਆ ਸੀਗਾ ਕਿ ਰੇਪ ਦੇ ਜਿਹੜੇ ਕਾਂਡ ਕਰਨ ਵਾਲੇ ਬੰਦੇ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਹੜੇ ਉਹਨਾਂ ਦੇ ਨਾਲ ਪਲਾਨਰ ਹੁੰਦੇ ਨੇ ਉਹਨਾਂ ਨੂੰ 25 ਲੱਖ ਤੱਕ ਜੁਰਮਾਨਾ ਜਾਂ 7 ਸਾਲ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਸ਼ਕਤੀ ਕ੍ਰਿਮੀਨਲ ਐਕਟ Maharashtra ਦੀ Congress ਦੀ ਸਰਕਾਰ ਨੇ ਪਾਸ ਕੀਤਾ ਸੀਗਾ, ਜਿਹੜਾ ਦੇਸ਼ ਦੀ ਰਾਸ਼ਟਰਪਤੀ ਕੋਲ ਜਾ ਕੇ ਰੁਕਿਆ ਹੋਇਆ। ਇਹੋ ਜਿਹਾ ਸ਼ਕਤੀ ਕ੍ਰਿਮੀਨਲ ਐਕਟ ਹਰ ਰਾਜ, ਹਰ ਸੂਬੇ ਦੀ ਸਰਕਾਰ ਨੇ ਪਾਸ ਕਰਨਾ ਚਾਹੀਦਾ। ਪੁਲਿਸ ਦਾ ਇਕਬਾਲ ਰਹਿਣਾ ਚਾਹੀਦਾ, ਪੁਲਿਸ ਦਾ ਡਰ ਰਹਿਣਾ ਚਾਹੀਦਾ, ਪ੍ਰਸ਼ਾਸਨ ਦਾ ਡਰ ਰਹਿਣਾ ਚਾਹੀਦਾ। ਸੋ ਇਹ ਚੀਜ਼ ਕਿਤੇ ਨਾ ਕਿਤੇ ਰੁਕਣੀ ਚਾਹੀਦੀ ਹੈ, ਇਹ Congress ਪਾਰਟੀ ਦਾ ਸਟੈਂਡ ਹੈ। ਕਦੇ ਕਸ਼ਮੀਰ ਫਾਈਲਜ਼ ਆ ਜਾਂਦੀ ਏ, ਕਦੇ ਕੋਈ ਹੋਰ ਮੂਵੀ ਆ ਜਾਂਦੀ ਏ, ਤੇ ਹੁਣ ਇਹ ਜਿਹੜੀ ਤੁਸੀਂ ਐਮਰਜੈਂਸੀ ਵਾਲੀ ਮੂਵੀ ਦੀ ਗੱਲ ਕੀਤੀ ਏ, ਇਹ ਮੂਵੀ ਆ ਰਹੀ ਏ। ਇਹ ਅੰਗਰੇਜ਼ਾਂ ਦੀ ਰਾਜਨੀਤੀ ਹੈ, ਡਿਵਾਈਡ ਐਂਡ ਰੂਲ, ਵਿਭਾਜਨਕਾਰੀ ਰਾਜਨੀਤੀ ਹੈ। Bharatiya Janata Party ਨੂੰ ਇਹ ਹੁਣ ਜਿਹੜੀਆਂ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ, ਇਹ ਚੋਣਾਂ ਦੇ ਵਿੱਚ ਪੂਰੇ ਦੇਸ਼ ਦੀ ਜਨਤਾ ਨੇ ਜਵਾਬ ਵੀ ਦਿੱਤਾ ਕਿ ਵਿਭਾਜਨਕਾਰੀ ਰਾਜਨੀਤੀ ਤੁਹਾਡੀ ਨਹੀਂ ਚੱਲੂਗੀ। ਉਹੀਓ ਕੰਮ ਹੁਣ ਕਰ ਰਹੇ ਨੇ। ਜੇ ਇਹੋ ਜਿਹੀ ਕੋਈ ਚੀਜ਼ ਉਸ ਫਿਲਮ ਵਿੱਚ ਦਿਖਾਈ ਹੈ, ਹਾਲਾਂਕਿ ਮੈਂ ਉਹ ਫਿਲਮ ਹਜੇ ਦੇਖੀ ਨਹੀਂ ਹੈ, ਜੇ ਇਹੋ ਜਿਹੀ ਚੀਜ਼ ਕੋਈ ਦਿਖਾਈ ਹੈ ਤੇ ਨਿਸ਼ਚਿਤ ਰੂਪ ਨਾਲ ਉਹ ਫਿਲਮ Ban ਹੋਣੀ ਚਾਹੀਦੀ, ਉਸ ਫਿਲਮ ਨੂੰ ਰੋਕਣਾ ਚਾਹੀਦਾ। Congress ਪਾਰਟੀ ਨੇ, ਸ਼੍ਰੀ ਖਰਗੇ ਸਾਹਿਬ ਨੇ, Rahul Gandhi ਜੀ ਨੇ ਉਹਦੇ ਤੇ ਰਿਐਕਟ ਵੀ ਕੀਤਾ, ਉਹਦੇ ਤੇ ਸੀਬੀਆਈ ਦੀ ਜਾਂਚ ਚੱਲ ਰਹੀ ਹੈ, ਜਲਦੀ ਤੋਂ ਜਲਦੀ ਸਜ਼ਾ ਹੋਣੀ ਚਾਹੀਦੀ ਹੈ। ਔਰ ਖਾਲੀ ਕਲਕੱਤਾ ਹੀ ਕਿਉਂ, ਮੈਂ ਤੇ ਕਹਾਂਗਾ ਪੂਰੇ ਦੇਸ਼ 'ਚ ਇਹ ਕਾਨੂੰਨ ਆਉਣਾ ਚਾਹੀਦਾ ਹੈ। Maharashtra ਦੀ ਸਰਕਾਰ ਨੇ ਇੱਕ ਕਾਨੂੰਨ ਪਾਰਿਤ ਕੀਤਾ ਸੀਗਾ, ਸ਼ਕਤੀ ਕ੍ਰਿਮੀਨਲ ਐਕਟ। ਉਹ ਸ਼ਕਤੀ ਕ੍ਰਿਮੀਨਲ ਐਕਟ ਵਿੱਚ ਲਿਖਿਆ ਸੀਗਾ ਕਿ ਰੇਪ ਦੇ ਜਿਹੜੇ ਕਾਂਡ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਦੇ ਨਾਲ ਪਲਾਨਰ ਹੁੰਦੇ ਨੇ, ਉਹਨਾਂ ਨੂੰ 25 ਲੱਖ ਤੱਕ ਜੁਰਮਾਨਾ ਜਾਂ 7 ਸਾਲ, 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਸ਼ਕਤੀ ਕ੍ਰਿਮੀਨਲ ਐਕਟ Maharashtra ਦੀ Congress ਦੀ ਸਰਕਾਰ ਨੇ ਪਾਸ ਕੀਤਾ ਸੀਗਾ, ਜਿਹੜਾ ਦੇਸ਼ ਦੀ ਰਾਸ਼ਟਰਪਤੀ ਕੋਲ ਜਾ ਕੇ ਰੁਕਿਆ ਹੋਇਆ। ਇਹੋ ਜਿਹਾ ਸ਼ਕਤੀ ਕ੍ਰਿਮੀਨਲ ਐਕਟ ਹਰ ਰਾਜ, ਹਰ ਸੂਬੇ ਦੀ ਸਰਕਾਰ ਨੇ ਪਾਸ ਕਰਨਾ ਚਾਹੀਦਾ। ਪੁਲਿਸ ਦਾ ਇਕਬਾਲ ਰਹਿਣਾ ਚਾਹੀਦਾ, ਪੁਲਿਸ ਦਾ ਡਰ ਰਹਿਣਾ ਚਾਹੀਦਾ, ਪ੍ਰਸ਼ਾਸਨ ਦਾ ਡਰ ਰਹਿਣਾ ਚਾਹੀਦਾ।